ਕਾਂਗਰਸ ਪਾਰਟੀ ਦੇ ਵਰਕਰ ਨੇ ਜਿਹੜੇ, ਉਹ ਮੈਨੂੰ ਹੁਣੀ ਸ਼ਹੀਦ ਆਜ਼ਮ ਸੁਖਦੇਵ ਸਿੰਘ ਸੁਖਦੇਵ ਥਾਪਰ ਜੀ ਦੇ, ਉਹਨਾਂ ਦੇ ਅੱਜ ਜਨਮ ਦਿਨ ਆ, ਉੱਥੇ ਮਿਲੇ। ਸ਼ਹੀਦ ਆਜ਼ਮ ਸੁਖਦੇਵ ਥਾਪਰ ਜੀ ਦੇ ਜਦੋਂ ਅਸੀਂ ਉੱਥੇ ਘਰ 'ਚ ਉਹਨਾਂ ਦੇ ਸਥਾਨ ਤੇ ਪਹੁੰਚੇ ਤਾਂ ਬੜੇ ਕਾਂਗਰਸ ਪਾਰਟੀ ਦੇ ਵੀ ਉੱਥੇ ਵਰਕਰ ਨੇ ਜਿਹੜੇ ਉਹ ਮੌਜੂਦ ਸੀ ਤੇ ਇੰਨੇ ਨਮੋਸ਼ ਨਹੀਂ ਮੈਂ ਕਦੇ ਦੇਖੇ, ਕਿਉਂਕਿ ਇੱਕ ਤਾਂ ਗੱਲ ਟੋਟਲ ਜਿਹੜੇ ਸਾਡੇ ਫਲੈਕਸਾਂ ਬੋਰਡਾਂ 'ਚ ਉਹ ਕਹਿੰਦੇ ਜੀ ਪਹਿਲਾਂ ਤਾਂ ਕੈਂਡੀਡੇਟ ਬਾਹਰੋਂ ਆ ਗਏ, ਸਾਡੇ ਨਾਲ ਉਹ ਗਦਾਰੀ ਕੀਤੀ। ਕਿਸੇ ਇੱਕ ਵੀ ਜਿਹੜਾ ਸਾਡੇ ਐਕਸ ਐਮਐਲਏ ਇੰਚਾਰਜ ਰਹੇ ਨੇ, ਉਹਨਾਂ ਤੋਂ ਬਗੈਰ ਆਪਣੇ ਆਪ ਹੀ ਟਿਕਟ ਆ ਜਿਹੜੀ ਉਹ ਦੇ ਲਈ ਪ੍ਰਧਾਨ ਜੀ ਨੇ। ਚਲੋ ਉਹ ਵੀ ਕੋਈ ਗੱਲ ਨਹੀਂ। ਹੁਣ ਜਦੋਂ ਨੋਮੀਨੇਸ਼ਨ ਕਰਨ ਗਏ, ਕਾਗਜ਼ ਭਰਨ ਗਏ, ਉਹ 'ਚ ਵੀ ਕਿਸੇ ਵੀ ਸਾਡੇ ਲੁਧਿਆਣੇ ਦੇ ਇੱਕ ਵੀ ਜਿਹੜੇ ਕਾਂਗਰਸ ਪਾਰਟੀ ਦੇ ਲੀਡਰ ਉਹਨਾਂ ਨੂੰ ਨਾਲ ਨਹੀਂ ਲੈ ਗਏ। ਇਹ ਪਹਿਲੀ ਵਾਰ ਹੋਇਆ ਵੀ ਨੋਮੀਨੇਸ਼ਨ ਨੇ ਜਿਹੜੇ ਉਹ ਬਾਹਰਲੇ ਲੋਕ ਜਿਹੜੇ ਤਿੰਨ ਚਾਰ ਲੈ ਕੇ ਆਏ, ਉਹ ਬਾਹਰਲੇ ਲੋਕ ਸੀ, ਲੁਧਿਆਣੇ ਦੇ ਨਹੀਂ ਸੀ। ਹੁਣ ਮੈਂ ਦੇਖ ਰਿਹਾ ਸੀ ਬੜੇ ਵੱਡੇ ਵੱਡੇ ਉਹਨਾਂ ਨੇ ਆਪਣੇ ਬੋਰਡ ਲਾਏ ਨੇ ਲੁਧਿਆਣੇ ਸ਼ਹਿਰ 'ਚ ਜਾਂ ਬਾਹਰ, ਪਰ ਉਹਦੇ ਵਿੱਚ ਇੱਕ ਵੀ ਪਿਕਚਰ, ਇੱਕ ਵੀ ਫੋਟੋ ਨਾ ਕਿਤੇ ਡਾਵਰ ਸਾਹਿਬ ਦੀ ਦਿਖ ਰਹੀ ਆ, ਨਾ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾਰ ਜੀ ਦੀ ਕਿਤੇ ਆ। ਤੁਸੀਂ ਇਹ ਕਲੀਅਰ ਦੱਸੋ, ਲੋਕਾਂ ਨੂੰ ਕਲੀਅਰ ਕਰੋ ਵੀ ਤੁਸੀਂ ਜੇ ਸੀਰੀਅਸ ਹੋ ਲੁਧਿਆਣੇ ਦੇ ਮਸਲੇ 'ਚ, ਤੁਸੀਂ ਵਾਕਈ ਉਰੇ ਐਮਪੀ ਇਲੈਕਸ਼ਨ ਲੜ ਰਹੇ ਹੋ ਤੇ ਇਹਨਾਂ ਦੇ ਮੁੱਦੇ ਤੁਸੀਂ ਸੱਚੀ ਚੱਕਣਾ ਚਾਹੁੰਦੇ ਹੋ, ਤੇ ਫਿਰ ਐਮਐਲਏਸ਼ਿਪ ਕਿਉਂ ਰੱਖੀ ਹੋਈ ਆ ਗਿੱਦੜਵਾਹੇ ਦੀ? ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਣਗੇ। ਬੜੀ ਇਲੈਕਸ਼ਨ ਆ ਜਿਹੜੀ ਇਸ ਵੇਲੇ ਉਹ ਅੰਤਿਮ ਪੜਾਵਾਂ ਵੱਲ ਆ ਜਿਹੜੀ ਉਹ ਵੱਧ ਚੁੱਕੀ ਆ ਤੇ ਇੱਥੇ ਲੁਧਿਆਣੇ 'ਚ ਇੱਕ ਮੈਂ ਦੇਖ ਰਿਹਾ ਸੀ ਵੀ ਕਈ ਬੋਰਡ ਲੱਗੇ ਆ। ਮੈਨੂੰ ਇੰਨਾ ਅਫਸੋਸ ਹੋਇਆ ਦੇਖ ਕੇ, ਕਿਉਂਕਿ ਕਾਂਗਰਸ ਪਾਰਟੀ ਦੇ ਵਰਕਰ ਨੇ ਜਿਹੜੇ, ਉਹ ਮੈਨੂੰ ਹੁਣੀ ਸ਼ਹੀਦ ਆਜ਼ਮ ਸੁਖਦੇਵ ਸਿੰਘ ਸੁਖਦੇਵ ਥਾਪਰ ਜੀ ਦੇ, ਉਹਨਾਂ ਦੇ ਅੱਜ ਜਨਮ ਦਿਨ ਆ, ਉੱਥੇ ਮਿਲੇ।
ਸ਼ਹੀਦ ਆਜ਼ਮ ਸੁਖਦੇਵ ਥਾਪਰ ਜੀ ਦੇ ਜਦੋਂ ਅਸੀਂ ਉੱਥੇ ਘਰ 'ਚ ਉਹਨਾਂ ਦੇ ਸਥਾਨ ਤੇ ਪਹੁੰਚੇ ਤਾਂ ਬੜੇ ਕਾਂਗਰਸ ਪਾਰਟੀ ਦੇ ਵੀ ਉੱਥੇ ਵਰਕਰ ਨੇ ਜਿਹੜੇ ਉਹ ਮੌਜੂਦ ਸੀ ਤੇ ਇੰਨੇ ਨਮੋਸ਼ ਨਹੀਂ ਮੈਂ ਕਦੇ ਦੇਖੇ, ਕਿਉਂਕਿ ਇੱਕ ਤਾਂ ਗੱਲ ਟੋਟਲ ਜਿਹੜੇ ਸਾਡੇ ਫਲੈਕਸਾਂ ਬੋਰਡਾਂ 'ਚ ਉਹ ਕਹਿੰਦੇ ਜੀ ਪਹਿਲਾਂ ਤਾਂ ਕੈਂਡੀਡੇਟ ਬਾਹਰੋਂ ਆ ਗਏ, ਸਾਡੇ ਨਾਲ ਉਹ ਗਦਾਰੀ ਕੀਤੀ, ਕਿਸੇ ਇੱਕ ਵੀ ਜਿਹੜਾ ਸਾਡੇ ਐਕਸ ਐਮਐਲਏ ਇੰਚਾਰਜ ਰਹੇ ਨੇ ਉਹਨਾਂ ਤੋਂ ਬਗੈਰ ਆਪਣੇ ਆਪ ਹੀ ਟਿਕਟ ਆ ਜਿਹੜੀ ਉਹ ਦੇ ਲਈ ਪ੍ਰਧਾਨ ਜੀ ਨੇ। ਚਲੋ ਉਹ ਵੀ ਕੋਈ ਗੱਲ ਨਹੀਂ। ਹੁਣ ਜਦੋਂ ਨੋਮੀਨੇਸ਼ਨ ਕਰਨ ਗਏ, ਕਾਗਜ਼ ਭਰਨ ਗਏ, ਤਾਂ ਉਹ 'ਚ ਵੀ ਕਿਸੇ ਵੀ ਸਾਡੇ ਲੁਧਿਆਣੇ ਦੇ ਇੱਕ ਵੀ ਜਿਹੜੇ ਕਾਂਗਰਸ ਪਾਰਟੀ ਦੇ ਲੀਡਰ ਉਹਨਾਂ ਨੂੰ ਨਾਲ ਨਹੀਂ ਲੈ ਗਏ। ਇਹ ਪਹਿਲੀ ਵਾਰ ਹੋਇਆ ਵੀ ਨੋਮੀਨੇਸ਼ਨ ਨੇ ਜਿਹੜੇ ਉਹ ਬਾਹਰਲੇ ਲੋਕ ਜਿਹੜੇ ਤਿੰਨ ਚਾਰ ਲੈ ਕੇ ਆਏ, ਉਹ ਬਾਹਰਲੇ ਲੋਕ ਸੀ, ਲੁਧਿਆਣੇ ਦੇ ਨਹੀਂ ਸੀ। ਹੁਣ ਮੈਂ ਦੇਖ ਰਿਹਾ ਸੀ ਬੜੇ ਵੱਡੇ ਵੱਡੇ ਉਹਨਾਂ ਨੇ ਆਪਣੇ ਬੋਰਡ ਲਾਏ ਨੇ ਲੁਧਿਆਣੇ ਸ਼ਹਿਰ 'ਚ ਜਾਂ ਬਾਹਰ। ਚੰਗੀ ਗੱਲ ਆ, ਲਾਉਣੇ ਚਾਹੀਦੇ ਆ, ਪਰ ਉਹਦੇ ਵਿੱਚ ਇੱਕ ਵੀ ਪਿਕਚਰ, ਇੱਕ ਵੀ ਫੋਟੋ ਨਾ ਕਿਤੇ ਡਾਵਰ ਸਾਹਿਬ ਦੀ ਦਿਖ ਰਹੀ ਆ, ਜਿਹੜੇ ਬੜਾ ਤਨਦੇਹੀ ਨਾਲ ਇਹਨਾਂ ਦੇ ਖਾਤਰ ਮਿਹਨਤ ਕੀਤਾ ਉਹਨਾਂ ਨੇ ਰੋਡ ਸ਼ੋਅ 'ਚ, ਨਾ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾਰ ਜੀ ਦੀ ਕਿਤੇ ਆ, ਨਾ ਕਿਤੇ ਸਾਡੇ ਆਸ਼ੂ ਜੀ ਜਿਹੜੇ ਮੰਤਰੀ ਰਹੇ ਉਰੇ ਉਹਨਾਂ ਦੀ ਆ। ਪਾਂਡੇ ਦੀ ਤਾਂ ਸਤਿਕਾਰਯੋਗ ਜਿਹੜੇ ਨੇ ਉਹਨਾਂ ਦੀ ਤਾਂ ਲਾਉਣੀ ਕਿੱਥੋਂ ਆ, ਉਹਨਾਂ ਦੀ ਲਾਉਣੀ ਕਿਉਂ ਨਹੀਂ? ਕਿਉਂਕਿ ਜਿਹੜੇ ਜੁਆਇਨ ਕੀਤੇ ਨੇ ਬੈਂਸ ਬ੍ਰਦਰਸ, ਕਿਉਂਕਿ ਮੇਰੀ ਤਾਂ ਜਿਹੜੀ ਇਲੈਕਸ਼ਨ ਹਮੇਸ਼ਾ ਏ ਉਹ ਬੈਂਸ ਬ੍ਰਦਰਸ ਨਾਲ ਹੀ ਮੈਂ ਲੜੀ ਆ, ਉਹਨਾਂ ਨਾਲ ਹੀ ਮੇਰੀ ਇਲੈਕਸ਼ਨ ਹਮੇਸ਼ਾ ਹੁੰਦੀ ਸੀ। ਤੇ ਜਿਨ੍ਹਾਂ ਨੂੰ ਦਿੱਲੀਓਂ ਵੜਿੰਗ ਸਾਹਿਬ ਨੇ ਜੁਆਇਨ ਕਰਵਾਇਆ ਤੇ ਨਾਲ ਜਿਹੜੇ ਤੀਜੇ ਜੁਆਇਨ ਕੀਤੇ ਉਹ ਸਿਵੀਆ ਸਾਹਿਬ, ਉਹਨਾਂ ਨੂੰ ਵੀ ਇਹ ਕਿਹਾ ਵੀ ਨਾਰਥ, ਕਿਉਂਕਿ ਕਾਂਗਰਸ ਹੀ ਚਾਹੇ ਉਹ ਆਤਮਨਗਰ ਹੋਵੇ ਚਾਹੇ ਸਾਊਥ ਹੋਵੇ, ਉੱਥੇ ਉਹਦੀਆਂ ਟਿਕਟਾਂ, ਤੇ ਸਿਵੀਆ ਜੀ ਨਾਰਥ ਦੀ ਟਿਕਟ ਆ ਜਿਹੜੀ ਉਹ ਉੱਥੋਂ ਯੈਸ ਕਰਵਾ ਕੇ ਆਏ ਨੇ। ਇਸ ਕਰਕੇ ਕਿਸੇ ਵੀ ਇਹ ਸਾਫ਼ ਤੌਰ ਤੇ ਦੱਸਿਆ ਜਾ ਰਿਹਾ ਭਾਈ ਨਾ ਕੋਈ ਵੈਦ ਸਾਹਿਬ, ਨਾ ਕਿਸੇ ਹੋਰ 6 ਹਲਕਿਆਂ ਦੇ ਜਿਹੜੇ ਨੇ, ਉਹਨਾਂ ਦੀਆਂ ਟਿਕਟਾਂ ਜਿਹੜੀਆਂ ਉਹ ਡਿਸਾਈਡ ਹੋ ਗਈਆਂ, ਉਹਨਾਂ ਦੀ ਕਿਸੇ ਦੀ ਫੋਟੋ ਆ ਜਿਹੜੀ ਉਹ ਕਿਤੇ ਨਹੀਂ ਗੀ। ਤੇ ਵਰਕਰ ਆ ਜਿਹੜਾ ਉਹ ਜੁੜਿਆ ਹੁੰਦਾ ਥੱਲੇ, ਅੱਜ ਉਹ ਦੇਖ ਰਿਹਾ ਵੀ ਇਹ ਬਣਿਆ ਕੀ, ਸਾਡੇ ਨਾਲ ਹੋਇਆ ਕੀ। ਤੇ ਮੈਂ ਹੁਣੀ ਦੇਖ ਰਿਹਾ ਸੀ ਵੀ ਕਿੱਥੋਂ ਇੱਕ ਬੋਰਡ ਲੱਗਿਆ ਹੋਇਆ ਟੈਲੀਫੋਨ ਬਾਰੇ। ਉਹ ਜਦੋਂ ਬੋਰਡ ਲੱਗਿਆ ਤੇ ਉਦੋਂ ਮੈਂ ਦੇਖਿਆ, ਮੈਂ ਉਹਨੂੰ ਇਹ ਪੁੱਛਣਾ ਚਾਹੁੰਦਾ ਇਹ ਬੋਰਡ ਬਣਾਉਣ ਵਾਲਿਆਂ ਨੂੰ ਵੀ ਇੱਥੇ ਜ਼ਰੂਰ ਇਹ ਵੀ ਲਿਖੋ ਵੀ ਤੁਸੀਂ ਟੈਲੀਫੋਨ ਆ ਜਿਹੜਾ ਉਹ ਤੇ ਹੀ ਮਿਲੋਗੇ। ਟੈਲੀਫੋਨ ਤਾਂ ਹੀ ਤੁਸੀਂ ਲਿਖਿਆ ਵੀ ਟੈਲੀਫੋਨ ਚੱਕਾਂਗੇ, ਇਹਦਾ ਮਤਲਬ ਤੁਸੀਂ ਗਿੱਦੜਬਾਹੇ ਹੀ ਰਹੋਗੇ, ਲੁਧਿਆਣੇ ਤਾਂ ਆਪਾਂ ਰਹਿਣਾ ਨਹੀਂ, ਕਿਉਂਕਿ ਐਮਐਲਏ ਗਿੱਦੜਬਾਹੇ ਦੇ ਹੋ। ਜਾਂ ਤੁਸੀਂ ਇਹ ਕਲੀਅਰ ਦੱਸੋ, ਲੋਕਾਂ ਨੂੰ ਕਲੀਅਰ ਕਰੋ ਵੀ ਤੁਸੀਂ ਜੇ ਸੀਰੀਅਸ ਹੋ ਲੁਧਿਆਣੇ ਦੇ ਮਸਲੇ 'ਚ, ਤੁਸੀਂ ਵਾਕਈ ਉਰੇ ਐਮਪੀ ਇਲੈਕਸ਼ਨ ਲੜ ਰਹੇ ਹੋ ਤੇ ਇਹਨਾਂ ਦੇ ਮੁੱਦੇ ਤੁਸੀਂ ਸੱਚੀ ਚੱਕਣਾ ਚਾਹੁੰਦੇ ਹੋ, ਤੇ ਫਿਰ ਐਮਐਲਏ ਸ਼ਿਪ ਕਿਉਂ ਰੱਖੀ ਹੋਈ ਆ ਗਿੱਦੜਬਾਹੇ ਦੀ? ਕਿਉਂਕਿ ਅਸਲੀ ਤੁਸੀਂ ਜਿਵੇਂ ਕਿਹਾ ਤੁਹਾਡੇ ਦਿਲ 'ਚ ਵਸਦਾ, ਤੁਸੀਂ ਰਹਿਣਾ ਉੱਥੇ ਹੀ ਆ ਜਾ ਕੇ। ਟੈਲੀਫੋਨ ਨੰਬਰ ਉਹ ਤੁਸੀਂ ਜਿਵੇਂ ਬਠਿੰਡਿਓਂ ਬਦਲਿਆ ਸੀ, ਉਸ ਵੇਲੇ ਵਾਂਗੂ ਟੈਲੀਫੋਨ ਨੰਬਰ ਆ ਜਿਹੜਾ ਉਰੇ ਦੇ ਵੀ ਬਦਲ ਲਓਗੇ। ਜਿਵੇਂ ਉੱਥੇ ਚੁੰਨੀਆਂ ਵਟਾਈਆਂ ਸੀ, ਇੱਥੇ ਵੀ ਚੁੰਨੀਆਂ ਵਟਾ ਕੇ ਚਲੇ ਜਾਓਗੇ। ਅੱਜ ਬਠਿੰਡੇ ਤੁਸੀਂ ਪਿਛਲੀ ਇਲੈਕਸ਼ਨ ਲੜੀ, ਅੱਜ ਕਿਉਂ ਨਹੀਂ ਲੜੀ ਬਠਿੰਡੇ? ਤੇ ਤੁਸੀਂ ਪਹਿਲਾਂ ਇਹ ਦੱਸ ਦਿਓ, ਕਲੀਅਰ ਕਰ ਦਿਓ ਵੀ ਤੁਸੀਂ ਗਿੱਦੜਬਾਹੇ ਤੋਂ ਟੈਲੀਫੋਨ ਚੱਕਿਆ ਕਰੋਗੇ ਜਾਂ ਲੁਧਿਆਣੇ? ਕਿਉਂਕਿ ਤੁਸੀਂ ਐਮਐਲਏ ਉੱਥੇ ਦੇ ਹੋ, ਉੱਥੇ ਦੇ ਲੋਕਾਂ ਨੂੰ ਵੀ ਧੋਖਾ ਦੇ ਰਹੇ ਹੋ, ਉਰੇ ਦੇ ਲੋਕਾਂ ਨੂੰ ਵੀ ਧੋਖਾ ਦੇ ਰਹੇ ਹੋ। ਲੋਕ ਬੜੇ ਸਿਆਣੇ ਆ, ਸਮਝਦੇ ਆ। ਜੇ ਤੁਹਾਨੂੰ ਰੱਤੀ ਭਰ ਵੀ ਲੁਧਿਆਣੇ ਵਾਲਿਆਂ ਨਾਲ ਪਿਆਰ ਹੁੰਦਾ ਤੇ ਤੁਸੀਂ ਲੁਧਿਆਣੇ ਦੇ ਲੋਕਾਂ ਨੂੰ, ਲੀਡਰਾਂ ਨੂੰ ਨੋਮੀਨੇਸ਼ਨ 'ਚ ਲੈ ਕੇ ਜਾਂਦੇ ਤੇ ਉਦੋਂ ਬਾਅਦ ਉਹਨਾਂ ਦੀਆਂ ਕਿਤੇ ਤਸਵੀਰਾਂ ਨਹੀਂ ਲਾਈਆਂ। ਕਿਉਂਕਿ ਮੈਂ ਤਾਂ ਹਮੇਸ਼ਾ ਸਮਝਦਾ ਵੀ ਮੈਂ ਇਲੈਕਸ਼ਨ ਆ ਜਿਹੜੀ ਉਹ ਬੈਂਸਾਂ ਨਾਲ ਲੜਦਾ, ਤੁਸੀਂ ਉਵੇਂ ਹੀ, ਤੁਹਾਡਾ ਤਾਂ ਕੋਈ ਇੱਥੇ ਵਜੂਦ ਜਾਂ ਹੈ ਨਹੀਂ, ਇਸੇ ਕਰਕੇ ਤੁਸੀਂ ਬੈਂਸ ਲੈ ਕੇ ਆਂਦੇ। ਹੁਣ ਦੇਖਣਾ ਇਹ ਹੋਊਗਾ ਬਈ ਲੋਕ, ਕਿਉਂਕਿ ਹੁਣ ਮੁਕਾਬਲਾ ਜਿਹੜਾ ਉਹ ਤੁਹਾਡੇ ਨਾਲ ਤਾਂ ਰਿਹਾ ਨਹੀਂ, ਉਹ ਮੁਕਾਬਲਾ ਹੈ ਜਿਹੜਾ ਤੁਸੀਂ ਮੈਨੂੰ ਲੱਗਦਾ ਬੈਂਸ ਮੂਹਰੇ ਕਰਤੇ, ਸਾਰੀ ਕਾਂਗਰਸ ਪਿੱਛੇ ਕਰਕੇ। ਤੇ ਹੁਣ ਇਹ ਵੀ ਪਤਾ ਲੱਗ ਜਾਊਗਾ ਵੀ ਲੋਕ ਉਹਨਾਂ ਬਾਰੇ ਕੀ ਸਮਝਦੇ ਆ, ਕੀ ਉਹਨਾਂ ਦਾ ਚਿਹਰਾ ਮੋਹਰਾ ਏ। ਉਹ ਕਹਿੰਦੇ ਆ ਮੇਰੇ ਕੋਲ ਕੋਈ ਰਿਕਾਰਡਿੰਗਾਂ ਨੇ, ਤੇ ਰਿਕਾਰਡਿੰਗਾਂ ਦੀ ਕਿਹੜੀ ਗੱਲ ਆ, ਜਿੰਨੀਆਂ ਮਰਜ਼ੀ ਰਿਕਾਰਡਿੰਗਾਂ ਬਣਾ ਲਓ। ਅੱਜ ਕੱਲ੍ਹ ਤਾਂ ਜ਼ਮਾਨਾ ਐਸਾ ਏ, ਜਿੰਨੀਆਂ ਮਰਜ਼ੀ ਰਿਕਾਰਡਿੰਗਾਂ ਬਣਾਈ ਜਾਓ ਇੱਕ ਦੂਜੇ ਦੇ ਉਲਟ।
ਲੁਧਿਆਣੇ ਦੇ ਵਿੱਚ ਨੋਮੀਨੇਸ਼ਨਸ ਫਾਈਲ ਹੋ ਚੁੱਕੇ ਨੇ ਮੈਂਬਰ ਆਫ ਪਾਰਲੀਮੈਂਟ ਦੇ ਇਲੈਕਸ਼ਨ ਦੇ ਲਈ ਤੇ ਟੋਟਲ ਮਿਲਾ ਕੇ 70 ਕੈਂਡੀਡੇਟਸ ਇਸ ਵਾਰੀ ਮੈਦਾਨ ਦੇ ਵਿੱਚ ਉਤਰੇ ਨੇ ਤੇ ਉਸ ਦੇ ਵਿੱਚੋਂ 30 ਕੈਂਡੀਡੇਟ ਇੰਡੀਪੈਂਡੈਂਟ ਨੇ, ਯਾਨੀ ਕਿ ਆਜ਼ਾਦ ਉਮੀਦਵਾਰ ਜਿਹੜੇ ਨੇ ਉਹ ਲੜ ਰਹੇ ਨੇ। 2 ਦਿਨ ਨੋਮੀਨੇਸ਼ਨ ਫਾਈਲ ਕੀਤਾ ਗਿਆ। ਸੋ ਪਹਿਲੇ ਦਿਨ ਹੈ ਜਿਹੜਾ 39 ਲੋਕਾਂ ਨੇ ਫਾਈਲ ਕੀਤਾ ਤੇ ਦੂਜੇ ਦਿਨ 31 ਲੋਕਾਂ ਨੇ ਨੋਮੀਨੇਸ਼ਨ ਫਾਈਲ ਕੀਤਾ। ਲੁਧਿਆਣਾ ਦੇ ਡਿਪਟੀ ਕਮਿਸ਼ਨਰ, ਜੋ ਕਿ ਡਿਸਟ੍ਰਿਕਟ ਇਲੈਕਸ਼ਨ ਆਫੀਸਰ ਵੀ ਨੇ, ਉਹਨਾਂ ਨੂੰ ਜਾ ਕੇ ਇਹ ਜਿਹੜਾ ਹੈ ਨੋਮੀਨੇਸ਼ਨ ਫਾਈਲ ਕੀਤਾ ਗਿਆ। ਤੇ ਜਿੱਦਾਂ ਕਿ ਆਪਾਂ ਗੱਲ ਕੀਤੀ, ਆਜ਼ਾਦ ਉਮੀਦਵਾਰ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜਾ ਹੈ ਮੈਦਾਨ ਦੇ ਵਿੱਚ ਉਤਰੇ ਨੇ ਤੇ ਕੁੱਲ ਮਿਲਾ ਕੇ 70 ਕੈਂਡੀਡੇਟਸ ਮੈਦਾਨ ਦੇ ਉੱਪਰ ਆ ਚੁੱਕੇ ਨੇ। ਲੇਕਿਨ ਲੋਕਾਂ ਨੂੰ ਅਗਰ ਆਪਾਂ ਗੱਲ ਕਰੀਏ, ਲੋਕਾਂ ਨੂੰ ਸਿਰਫ ਚਾਰ ਹੀ ਲੋਕਾਂ ਦਾ, ਚਾਰ ਹੀ ਉਮੀਦਵਾਰਾਂ ਦਾ ਪਤਾ ਹੈ, ਜਿਹਦੇ ਵਿੱਚ ਮੇਨ ਮੁੱਖ ਪਾਰਟੀਆਂ ਦੇ ਜਿਹੜੇ ਉਮੀਦਵਾਰ ਨੇ, ਜਿਹਦੇ ਵਿੱਚੋਂ ਅਸ਼ੋਕ ਪੱਪੀ ਪ੍ਰਾਸ਼ਰ, ਜੋ ਕਿ ਆਮ ਆਦਮੀ ਪਾਰਟੀ ਵੱਲੋਂ ਨੇ, ਦੂਜੇ ਨੰਬਰ ਤੇ ਕਾਂਗਰਸ ਵੱਲੋਂ ਹੈਗੇ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਭਾਜਪਾ ਵੱਲੋਂ ਹੈਗੇ ਨੇ, ਬੀਜੇਪੀ ਵੱਲੋਂ ਰਵਨੀਤ ਬਿੱਟੂ, ਜੋ ਕਿ ਕਾਂਗਰਸ ਛੱਡ ਕੇ ਭਾਜਪਾ ਦੇ ਵਿੱਚ ਗਏ ਨੇ। ਉਸ ਤੋਂ ਬਾਅਦ ਅਕਾਲੀ ਦਲ, ਜੋ ਕਿ ਬਹੁਤ ਪੁਰਾਣੀ ਇੱਕ ਪਾਰਟੀ ਰਹਿ ਚੁੱਕੀ ਹੈ, 100 ਸਾਲ ਤੋਂ ਵੱਡਾ ਇਤਿਹਾਸ ਹੈ, ਲੁਧਿਆਣੇ ਦੇ ਵਿੱਚ ਕਾਫੀ ਵਾਰ ਜੇਤੂ ਵੀ ਰਹਿ ਚੁੱਕੀ ਹੈ, ਉਹਨਾਂ ਦੇ ਰਣਜੀਤ ਸਿੰਘ ਢਿੱਲੋਂ, ਉਹ ਜਿਹੜਾ ਹੈ ਮੈਦਾਨ ਦੇ ਵਿੱਚ ਹੈਗੇ ਨੇ। ਸੋ 70 ਕੈਂਡੀਡੇਟਸ ਦੇ ਵਿੱਚੋਂ ਸਿਰਫ ਚਾਰ ਕੈਂਡੀਡੇਟਸ ਦੇ ਬਾਰੇ ਹੀ ਲੋਕੀ ਜਾਣਦੇ ਨੇ ਤੇ ਇਹਨਾਂ ਦੇ ਵਿੱਚੋਂ ਕੌਣ ਜੇਤੂ ਹੁੰਦਾ ਹੈ, ਇਹ ਤਾਂ ਆਉਣ ਵਾਲਾ ਸਮੇਂ ਦੱਸੇਗਾ। ਲੇਕਿਨ ਸਾਰੇ ਹੀ ਚੋਣ ਪ੍ਰਚਾਰ ਜੋਰਾਂ ਸ਼ੋਰਾਂ ਦੇ ਨਾਲ ਕਰ ਰਹੇ ਨੇ। ਆਪਾਂ ਦੇਖਿਆ ਹੈ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਜਿਹੜਾ ਹੈ ਹੁਣ ਚੋਣ ਪ੍ਰਚਾਰ ਦੇ ਉੱਪਰ ਕਾਫੀ ਤੇਜ਼ੀ ਦੇ ਨਾਲ ਆ ਚੁੱਕੇ ਨੇ ਤੇ ਉਹਨਾਂ ਦੇ ਪਤਨੀ ਅੰਮ੍ਰਿਤਾ ਵੜਿੰਗ ਵੀ ਲੁਧਿਆਣੇ ਦੇ ਵਿੱਚ ਕਾਫੀ ਸਭਾਵਾਂ ਨੂੰ ਸੰਬੋਧਿਤ ਕਰ ਰਹੇ ਨੇ ਤੇ ਉਹਨਾਂ ਦੇ ਜਿਹੜੇ ਪੋਸਟਰ ਨੇ ਪੂਰੇ ਸ਼ਹਿਰ ਦੇ ਵਿੱਚ ਕਾਫੀ ਥਾਵਾਂ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਲੱਗ ਚੁੱਕੇ ਨੇ। ਤੁਸੀਂ ਲੰਘੋਗੇ ਵੱਖ-ਵੱਖ ਥਾਵਾਂ ਤੋਂ ਤਾਂ ਤੁਹਾਨੂੰ ਦਿਖਣਗੇ ਅਮਰਿੰਦਰ ਸਿੰਘ ਰਾਜਾ ਵੜਿੰਗ ਪੱਗ ਬੰਨ੍ਹੀ ਤੇ ਉਹਨਾਂ ਦੇ ਟੈਲੀਫੋਨ ਕਾਲ ਵੀ ਜਾ ਰਹੇ ਨੇ। ਅਸ਼ੋਕ ਪੱਪੀ ਪ੍ਰਾਸ਼ਰ ਜੀ ਦੀ ਗੱਲ ਕਰੀਏ ਤੇ ਉਹ ਕਾਫੀ ਇਲਾਕਿਆਂ ਦੇ ਵਿੱਚ ਜਨ ਸਭਾਵਾਂ ਕਰ ਰਹੇ ਨੇ, ਲੋਕੀ ਕਾਫੀ ਮਾਤਰਾ ਦੇ ਵਿੱਚ ਉੱਥੇ ਜੁੜ ਰਹੇ ਨੇ ਤੇ ਉਹ ਆਪਦੇ ਆਪ ਨੂੰ ਇੱਕ ਚੀਂਟੀ, ਇੱਕ ਕੀੜੀ ਵਾਂਗੂ ਜਿਹੜਾ ਹੈ ਵੇਖ ਰਹੇ ਨੇ ਤੇ ਉਹ ਆਖ ਰਹੇ ਨੇ ਕਿ ਉਹ ਭਾਵੇਂ ਇੰਨੇ ਕੁ ਉੱਚੇ ਕੱਦ ਦੇ ਨਾ ਹੋਣ ਉਮੀਦਵਾਰ, ਲੇਕਿਨ ਫਿਰ ਵੀ ਉਹ ਹਾਥੀ ਦੇ ਸੂੰਢ ਵਿੱਚ ਦਮ ਕਰ ਸਕਦੇ ਨੇ ਤੇ ਉਹ ਜੇਤੂ ਹੋਣਗੇ। ਉਹਨਾਂ ਕੋਲ ਪਾਰਟੀ ਦਾ ਬਹੁਤ ਵੱਡਾ ਸਮਰਥਨ ਹੈ ਤੇ ਵੱਖ-ਵੱਖ ਥਾਵਾਂ ਤੇ ਉਹ ਜਾ ਕੇ ਲੋਕਾਂ ਨੂੰ ਮਿਲ ਰਹੇ ਨੇ। ਰਣਜੀਤ ਸਿੰਘ ਢਿੱਲੋਂ ਨੇ ਵੀ ਆਪਦਾ ਜਿਹੜਾ ਚੋਣ ਪ੍ਰਚਾਰ ਹੈ ਤੇਜ਼ ਕੀਤਾ ਹੋਇਆ ਹੈ ਤੇ ਵੱਖ-ਵੱਖ ਜਨ ਸਭਾਵਾਂ ਤੋਂ ਇਲਾਵਾ ਮੀਟਿੰਗਸ, ਪ੍ਰਾਈਵੇਟ ਮੀਟਿੰਗਸ, ਹੋਰ ਵੀ ਜਿਹੜੇ ਨੇ ਅਕਾਲੀ ਪੁਰਾਣੇ ਐਮਐਲਏ, ਐਕਸ ਐਮਐਲਏ, ਮੌਜੂਦਾ ਜਿਹੜੇ ਅਕਾਲੀ ਹੈਗੇ ਨੇ, ਜਿਹੜੇ ਪਹਿਲਾਂ ਕਾਉਂਸਲਰ ਰਹਿ ਚੁੱਕੇ ਨੇ, ਐਮਐਲਏ ਰਹਿ ਚੁੱਕੇ ਨੇ, ਉਹਨਾਂ ਨੇ ਵੀ ਤੇਜ਼ੀ ਦੇ ਨਾਲ ਰਣਜੀਤ ਸਿੰਘ ਢਿੱਲੋਂ ਦਾ ਸਾਥ ਦਿੱਤਾ ਤੇ ਵੱਖ-ਵੱਖ ਮੀਟਿੰਗਸ ਦੇ ਵਿੱਚ ਉਹ ਜਾ ਰਹੇ ਨੇ ਤੇ ਲੋਕਾਂ ਦਾ ਪਿਆਰ ਉਹਨਾਂ ਨੂੰ ਵੀ ਮਿਲ ਰਿਹਾ। ਕੱਟ ਦੇ। ਤੇ ਅਖੀਰ ਦੇ ਵਿੱਚ ਆਪਾਂ ਗੱਲ ਕਰ ਲੈਂਦੇ ਹਾਂ ਰਵਨੀਤ ਸਿੰਘ ਬਿੱਟੂ ਦੀ। ਰਵਨੀਤ ਸਿੰਘ ਬਿੱਟੂ ਭਾਜਪਾ ਦੇ ਵਿੱਚ ਜ਼ਰੂਰ ਆਏ ਨੇ ਕਾਂਗਰਸ ਤੋਂ ਤੇ ਉਹਨਾਂ ਦਾ ਵੀ ਚੋਣ ਪ੍ਰਚਾਰ ਬੜੀ ਤੇਜ਼ੀ ਦੇ ਨਾਲ ਚੱਲ ਰਿਹਾ ਹੈ। ਕਾਂਗਰਸ ਦਾ ਕਾਫੀ ਜਿਹੜਾ ਮੰਨਿਆ ਜਾ ਰਿਹਾ ਵੋਟ ਇਸ ਵਾਰੀ ਭਾਜਪਾ ਨੂੰ ਜਾ ਸਕਦਾ ਹੈ ਰਵਨੀਤ ਬਿੱਟੂ ਨੂੰ, ਤੇ ਭਾਜਪਾ ਦਾ ਜਿਹੜਾ ਵੋਟ ਹੈਗਾ ਉਹ ਤਾਂ ਉਹਨਾਂ ਨੂੰ ਮਿਲੇਗਾ ਹੀ। ਤੇ ਰਵਨੀਤ ਸਿੰਘ ਬਿੱਟੂ ਦਾ ਆਪਦਾ ਵੀ ਜਿਹੜਾ ਸਮਰਥਨ ਹੈ ਲੋਕਾਂ ਦਾ, ਉਹ ਜੋ ਪਹਿਲਾਂ ਸੀਗਾ ਕੁਝ ਉਹਨਾਂ ਨੂੰ ਉਹ ਵੀ ਮਿਲਣ ਦੀ ਉਮੀਦ ਹੈ। ਇਸ ਕਰਕੇ ਉਹ ਵੀ ਮਜ਼ਬੂਤੀ ਦੇ ਨਾਲ ਮੈਦਾਨ ਦੇ ਉੱਪਰ ਡਟੇ ਹੋਏ ਨੇ। Ludhiana Post ਲਈ ਮਨੀਸ਼ ਸਿੰਘ, ਬਹੁਤ ਬਹੁਤ ਧੰਨਵਾਦ।